ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਵੀਡੀਓ ਦੇਖਣ ਲਈ ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਅੱਜ ਆਪਣਾ ਜਿਹੜਾ ਇਹ ਪਾਰਸਲ ਆ, ਮੀਸ਼ੋ ਤੋਂ ਰਿਸੀਵ ਹੋਇਆ ਸੀਗਾ। ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰਾਂ। ਤੇ ਇਹ ਆਪਾਂ ਨੇ ਮੰਗਾਈਆਂ ਸੀਗੀਆਂ ਫਰੂਟ ਸਟਿਕਸ। ਇਹ ਆਪਾਂ ਨੂੰ ਤਿੰਨ ਪੇਅਰ ਰਿਸੀਵ ਹੋਏ ਆ ਤੇ ਇਹ ਆਪਾਂ ਨੂੰ ਸਿਰਫ 98 ਰੁਪੀਸ 'ਚ ਪਏ ਆ ਤਿੰਨੇ ਪੇਅਰ ਹੀ। ਤੇ ਇੱਕ ਕੱਢ ਕੇ ਮੈਂ ਆਪਣੇ ਡਾਈਨਿੰਗ ਟੇਬਲ ਉੱਪਰ ਰੱਖਤਾ ਸੀਗਾ। ਤੇ ਮੈਨੂੰ ਬਹੁਤ ਹੀ ਜ਼ਿਆਦਾ ਪਸੰਦ ਆਈਆਂ ਇਹ। ਤੇ ਤੁਸੀਂ ਵੀ ਚਾਹੋ ਤਾਂ ਇਹਨਾਂ ਨੂੰ ਮੀਸ਼ੋ ਤੋਂ ਲੈ ਸਕਦੇ ਹੋ। ਵੈਸੇ ਵੀ ਉੱਥੇ ਕਾਫੀ ਸਾਰੀਆਂ ਆਫਰਾਂ ਚੱਲ ਰਹੀਆਂ ਵਾ। ਤੇ ਮੈਨੂੰ ਤਾਂ ਇਹ ਬਹੁਤ ਹੀ ਜ਼ਿਆਦਾ ਹੱਦੋਂ ਵੱਧ ਪਸੰਦ ਆਈਆਂ, ਦਿਲ ਕਰਦਾ ਸੀ ਬਸ ਦੇਖੀ ਜਾਵਾਂ। ਚਿੜੀਆਂ ਹੀ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਸੀ ਨਾ, ਦੇਖੋ ਕਿੰਨੀਆਂ ਕਿਊਟ ਜਿਹੀਆਂ ਇਹ, ਹੈ ਨਾ। ਤੇ ਬਹੁਤ ਹੀ ਸਸਤੀਆਂ ਪੈ ਗਈਆਂ ਆਪਾਂ ਨੂੰ ਫਰੂਟ ਸਟਿਕ। ਉਸ ਤੋਂ ਬਾਅਦ ਕੀ ਹੋਇਆ ਕਿ ਬੱਚੇ ਨਾ ਘਰ ਆ ਗਏ, ਪੇਪਰ ਚੱਲ ਰਹੇ ਆ, ਤੇ ਕਹਿੰਦੇ ਕਿ ਮੰਮਾ, ਸਾਨੂੰ ਭੁੱਖ ਲੱਗੀ ਆ, ਕੁਛ ਨਾ ਕੁਛ ਸਾਨੂੰ ਬਣਾ ਕੇ ਦੇ ਖਾਣ ਵਾਸਤੇ। ਤੇ ਮੈਨੂੰ ਸਮਝ ਨਹੀਂ ਆਇਆ ਮੈਂ ਕੀ ਬਣਾਵਾਂ, ਕੀ ਬਣਾਵਾਂ। ਤੇ ਫਿਰ ਮੇਰੇ ਮਾਇੰਡ 'ਚ ਆਇਆ ਤਾਰਕ ਮਹਿਤਾ ਕਾ ਉਲਟਾ ਚਸ਼ਮਾ। ਤੇ ਫਿਰ ਮੈਂ ਸੋਚਿਆ ਕਿ ਅੱਜ ਜੇਠਾ ਲਾਲ ਜੀ ਦਾ ਫੇਵਰਟ ਫਾਫੜਾ ਬਣਾਇਆ ਜਾਵੇ ਨਾ। ਸਭ ਤੋਂ ਪਹਿਲਾਂ ਆਪਾਂ ਲਿਆ ਬੇਸਨ, ਉਸ ਤੋਂ ਬਾਅਦ ਉਹਦੇ ਵਿੱਚ ਪਾਈ ਅਜਵਾਇਣ, ਨਮਕ, ਲਾਲ ਮਿਰਚ, ਹਲਦੀ ਤੇ ਗਰਮ ਮਸਾਲਾ। ਬਸ ਇਹੀ ਚੀਜ਼ਾਂ ਆਪਾਂ ਇਹਦੇ 'ਚ ਪਾਉਣੀਆਂ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਤੇਲ ਪਾਵਾਂਗੇ ਇਹਦੇ ਵਿੱਚ। ਤੇ ਫਿਰ ਆਪਾਂ ਇਹਨੂੰ ਕਰਾਂਗੇ, ਮਤਲਬ ਇਹਦਾ ਇੱਕ ਡੋ ਬਣਾਵਾਂਗੇ ਤੇ ਇਹਨੂੰ ਰੈਡੀ ਕਰਾਂਗੇ। ਤਾਂ ਇੱਕ ਟੈਟ ਜਿਹਾ ਡੋ ਬਣਾਉਣਾ, ਜਿਹਦੇ ਲਈ ਆਪਾਂ ਨੂੰ ਕਾਫੀ ਜ਼ਿਆਦਾ ਟਾਈਮ ਲੱਗ ਜਾਂਦਾ ਏ, ਕਿਉਂਕਿ ਤੁਸੀਂ ਤਬਕਿਆਂ ਦੇ ਹਿਸਾਬ ਨਾਲ ਪਾਣੀ ਪਾ ਪਾ ਕੇ ਇਹਨੂੰ ਬਣਾਉਣਾ ਏ। ਇੱਕਦਮ ਜ਼ਿਆਦਾ ਪਾਣੀ ਬਿਲਕੁਲ ਨਹੀਂ ਪਾਉਣਾ ਹੈਗਾ ਗਾ, ਨਹੀਂ ਤਾਂ ਫਿਰ ਇਹ ਸਹੀ ਜਿਹੜਾ ਆਪਣਾ ਫਾਫੜਾ ਹੈ ਉਹ ਸਹੀ ਨਹੀਂ ਬਣੂਗਾ। ਦੇਖੋ, ਇਹਦੇ ਵਿੱਚ ਆਟੇ ਦੇ ਵਿੱਚ ਇੱਕ ਚੰਗੀ ਬਾਈਂਡਿੰਗ ਆ ਗਈ ਆ। ਉਸ ਤੋਂ ਬਾਅਦ ਹੁਣ ਆਪਾਂ ਇਹ 'ਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਗੁੰਨਾਂਗੇ, ਠੀਕ ਹੈ। ਇਹਦਾ ਇੱਕ ਡੋ ਤਿਆਰ ਕਰਾਂਗੇ। ਤੇ ਪਾਣੀ ਦਾ ਇਸਤੇਮਾਲ ਤੁਸੀਂ ਬਹੁਤ ਘੱਟ ਕਰਨਾ, ਠੀਕ ਹੈ। ਜਿੰਨਾ ਘੱਟ ਕਰੋਗੇ, ਓਨਾ ਹੀ ਤੁਹਾਡਾ ਵਧੀਆ ਬਣ ਕੇ ਜਿਹੜਾ ਫਾਫੜਾ ਹੈ ਉਹ ਤਿਆਰ ਹੋ ਜਾਊਗਾ। ਤੇ ਜੇ ਤੁਸੀਂ ਪਾਣੀ ਜ਼ਿਆਦਾ ਪਾਉਂਗੇ ਤੇ ਇਹ ਜਿਹੜਾ ਡੋ ਆ ਉਹ ਲੂਜ਼ ਹੋ ਜਾਊਗਾ ਤੇ ਫਿਰ ਫਾਫੜਾ ਇਹਦਾ ਨਹੀਂ ਬਣੂਗਾ, ਕਿਉਂਕਿ ਇਹਨੂੰ ਹੱਥ ਨਾਲ ਬਣਾਉਣਾ ਹੁੰਦਾ ਹੈ ਤੇ ਕਾਫੀ ਔਖਾ ਜਿਹਾ ਲੱਗਦਾ ਹੈ, ਕਿਉਂਕਿ ਮੈਂ ਤਾਂ ਪਹਿਲੀ ਵਾਰ ਬਣਾਇਆ ਤੇ ਮੈਨੂੰ ਤਾਂ ਲੱਗਿਆ, ਤੁਹਾਡਾ ਮੈਨੂੰ ਪਤਾ ਨਹੀਂ ਕਿ ਕਿਵੇਂ ਲੱਗੂਗਾ। ਤੇ ਮੈਂ ਇਹਨੂੰ ਦੇਖੋ ਇੱਦਾਂ ਹੀ ਗੁੰਨਦੀ ਗਈ, ਹੌਲੀ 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 ਗੁੰਨ ਕੇ ਮੈਂ ਇਹਨੂੰ ਤਿਆਰ ਕਰ ਲੈਣਾ ਹੈ ਤੇ ਆਪਣਾ ਜਿਹੜਾ ਇਹ ਆਟਾ ਉਹ ਰੈਡੀ ਹੋ ਜਾਊਗਾ, ਠੀਕ ਹੈ। ਆਹ ਦੇਖੋ, ਹੁਣ ਦੇਖੋ ਇਹ ਸਾਰਾ ਇਕੱਠਾ ਹੋ ਗਿਆ ਨਾ। ਇਸ ਤੋਂ ਬਾਅਦ ਹੁਣ ਤੁਹਾਨੂੰ ਪਾਣੀ ਦੀ ਜ਼ਰੂਰਤ ਨਹੀਂ ਪੈਣੀ ਹੈਗੀ ਗੀ, ਤੁਸੀਂ ਇਹਨੂੰ ਥੋੜ੍ਹਾ ਜਿਹਾ ਤੇਲ ਲਾ ਕੇ ਹੀ ਇਕੱਠਾ ਕਰਕੇ ਰੱਖ ਸਕਦੇ ਹੋ, ਠੀਕ ਹੈ। ਇਹੀ ਇਹਦੇ 'ਚ ਇੱਕ ਮੇਨ ਚੀਜ਼ ਆ, ਇਹਦਾ ਡੋ ਬਣਾਉਣਾ, ਠੀਕ ਹੈ। ਥੋੜ੍ਹਾ ਜਿਹਾ ਆਇਲ ਲਾਉਂਗੇ ਤਾਂ ਆਟੋਮੈਟਿਕਲੀ ਇਹ ਇਕੱਠਾ ਹੋ ਜਾਊਗਾ।
ਹੁਣ ਦੇਖੋ, ਆਹ ਹੋ ਗਿਆ ਨਾ ਗਿੱਲਾ ਗਿੱਲਾ ਸਾਰਾ। ਥੋੜ੍ਹਾ ਜਿਹਾ ਆਇਲ ਲਿਆ ਆਪਾਂ ਨੇ, ਹੱਥਾਂ 'ਤੇ ਲਾਇਆ ਅਤੇ ਸਾਰਾ ਜਿਹੜਾ ਆਪਣਾ ਆਟਾ ਹੈ ਉਹ ਸਿਮਟ ਕੇ ਇਕੱਠਾ ਹੋ ਜਾਊਗਾ। ਠੀਕ ਹੈ, ਇਹਨੂੰ ਗੁੰਨਣ 'ਤੇ ਕਾਫੀ ਟਾਈਮ ਲੱਗ ਜਾਂਦਾ ਹੈ। ਇੱਥੇ ਵੀਡੀਓ ਮੈਂ ਸਕਿੱਪ ਤਾਂ ਨਹੀਂ ਕੀਤੀ ਕਿ ਮੈਂ ਕਿਹਾ ਫਿਰ ਸਮਝ ਨਹੀਂ ਆਉਂਦਾ ਹੈਗਾ ਗਾ। ਅਤੇ ਇਹ ਬਹੁਤ ਹੀ ਘੱਟ ਚੀਜ਼ਾਂ ਨਾਲ ਬਣ ਜਾਂਦਾ ਹੈ। ਤਕਰੀਬਨ ਇਹਦੇ ਲਈ ਆਪਾਂ ਨੂੰ ਬੇਸਣ ਅਤੇ ਤੇਲ ਚਾਹੀਦਾ। ਇਹ ਚੀਜ਼ਾਂ ਨੋਰਮਲੀ ਆਪਣੇ ਘਰਾਂ ਦੇ ਵਿੱਚ ਹੁੰਦੀਆਂ ਹੀ ਆ। ਹੁਣ ਤੁਸੀਂ ਇਹਨੂੰ ਖਿੱਚ ਕੇ ਦੇਖ ਲੈਣਾ, ਜੇ ਪੂਰਾ ਜ਼ੋਰ ਲਾਏ ਤੋਂ ਖਿੱਚ ਕੇ ਟੁੱਟਦਾ ਹੈ ਤਾਂ ਤੁਹਾਡਾ ਡੋ ਆ ਜਿਹੜਾ ਬਿਲਕੁਲ ਤਿਆਰ ਆ। ਅਤੇ ਜੇ ਇਹ ਲੂਜ਼ ਆ ਤਾਂ ਫਿਰ ਤੁਹਾਨੂੰ ਇਹਦੇ ਵਿੱਚ ਥੋੜ੍ਹਾ ਜਿਹਾ ਬੇਸਣ ਹੋਰ ਐਡ ਕਰਨਾ ਪਊਗਾ। ਹੁਣ ਹੱਥ ਨੂੰ ਲਾਵਾਂਗੇ ਆਪਾਂ ਥੋੜ੍ਹਾ ਜਿਹਾ ਤੇਲ ਅਤੇ ਜਿਹੜੇ ਆਪਣੇ ਫਾਫੜੇ ਉਹਨਾਂ ਨੂੰ ਬਣਾ ਕੇ ਤਿਆਰ ਕਰਾਂਗੇ। ਠੀਕ ਹੈ, ਹੱਥ ਦੇ ਉੱਪਰ ਆਪਾਂ ਨੇ ਤੇਲ ਲਾ ਲਿਆ, ਥੋੜ੍ਹਾ ਜਿਹਾ ਆਪਾਂ ਨੇ ਬੇਸਣ ਲਿਆ ਅਤੇ ਇੱਦਾਂ ਬਸ ਹੱਥ ਨਾਲ ਹੀ ਇਹਨੂੰ ਆਪਾਂ ਅੱਗੇ ਨੂੰ ਵਧਾ ਦੇਣਾ ਹੈ। ਠੀਕ ਆ, ਲੰਬਾ ਲੰਬਾ ਇਹਨੂੰ ਸ਼ੇਪ ਦੇ ਦੇਣੀ ਆ ਅਤੇ ਜੇਠਾ ਲਾਲ ਜੀ ਦਾ ਫੇਵਰਟ ਫਾਫੜਾ ਬਣ ਕੇ ਬਿਲਕੁਲ ਤਿਆਰ ਹੋ ਜੂਗਾ। ਜੇ ਤਾਂ ਹੱਥ ਨਾਲ ਨਾ ਬਣੇ ਤਾਂ ਇਸ ਤਰ੍ਹਾਂ ਤੁਸੀਂ ਵੇਲਣ ਨਾਲ ਵੀ ਬਣਾ ਸਕਦੇ ਹੋ। ਅਤੇ ਮੈਂ ਦੋਵਾਂ ਤਰੀਕਿਆਂ ਨਾਲ ਹੀ ਬਣਾਏ ਸੀਗੇ, ਪਰ ਮੈਨੂੰ ਵੇਲਣੇ ਵਾਲਾ ਕੰਮ ਜ਼ਿਆਦਾ ਸੌਖਾ ਲੱਗਾ ਸੀਗਾ। ਅਤੇ ਇਹਨੂੰ ਵੇਲਣਾ ਤੁਸੀਂ ਬਿਲਕੁਲ ਪਤਲਾ ਪਤਲਾ ਹੀ ਆ। ਉਸ ਤੋਂ ਬਾਅਦ ਆਪਾਂ ਨੇ ਕੜਾਹੀ ਧਰੀ ਸੀ, ਇਹ 'ਚ ਪਾਇਆ ਤੇਲ। ਤੇਲ ਆਪਣਾ ਗਰਮ ਹੋ ਚੁੱਕਿਆ। ਹੁਣ ਵਾਰ-ਵਾਰ ਆਪਣੇ ਜਿਹੜੇ ਫਾਫੜੇ ਉਹਨਾਂ ਨੂੰ ਆਪਾਂ ਫਰਾਈ ਕਰ ਲਵਾਂਗੇ। ਅਤੇ ਲਾਸਟ 'ਤੇ ਮੈਂ ਇੱਕ ਹਰੀ ਮਿਰਚ ਵੀ ਫਰਾਈ ਕਰੂੰਗੀ। ਠੀਕ ਹੈ, ਅਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਤਾਂ ਪਲੀਜ਼ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਠੀਕ ਹੈ, ਅਤੇ ਹੁਣ ਦੇਖੋ ਤੁਸੀਂ, ਇਹਨਾਂ ਨੂੰ ਆਪਾਂ ਇੱਦਾਂ ਹੀ ਸਾਰਿਆਂ ਨੂੰ ਫਰਾਈ ਕਰ ਲੈਣਾ। ਸਾਰੇ ਪਹਿਲਾਂ ਆਪਾਂ ਬਣਾ ਕੇ ਰੱਖ ਲਏ ਸੀਗੇ ਅਤੇ ਹੁਣ ਵਾਰ-ਵਾਰ ਇਹ 'ਚ ਪਾਈ ਜਾਵਾਂਗੇ ਅਤੇ ਫਰਾਈ ਕਰੀ ਜਾਵਾਂਗੇ। ਇੱਕ ਕੌਲੀ ਵੇਸਣ ਦੀ ਸੀਗੀ ਅਤੇ ਤਕਰੀਬਨ ਦੇਖੋ ਤੁਸੀਂ ਕਿੰਨੇ ਸਾਰੇ ਫਾਫੜੇ ਆਪਾਂ ਨੇ ਬਣਾ ਕੇ ਤਿਆਰ ਕਰ ਲਏ ਆ। ਅਤੇ ਬੱਚਿਆਂ ਨੂੰ ਬਹੁਤ ਪਸੰਦ ਆਈ ਅਤੇ ਉਹਨਾਂ ਨੇ ਬਹੁਤ ਹੀ ਖੁਸ਼ ਹੋ ਕੇ ਖਾਧੇ। ਨਿੱਕੀਆਂ ਮੋਟੀਆਂ ਚੀਜ਼ਾਂ ਆਪਾਂ ਵੀ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ, ਹੈ ਨਾ। ਅਤੇ ਟਰਾਈ ਕਰਨਾ ਚਾਹੀਦਾ, ਬਣਾਉਣਾ ਵੀ ਚਾਹੀਦਾ ਏ। ਅਤੇ ਜ਼ਰੂਰੀ ਨਹੀਂ ਕਿ ਹਰੇਕ ਚੀਜ਼ ਖਰੀਦ ਕੇ ਹੀ ਖਾਧੀ ਜਾਂਦੀ ਹੈ। ਇੱਥੇ ਗੱਲ ਪੈਸਾ ਹੋਣ ਜਾਂ ਨਾ ਹੋਣ ਦੀ ਨਹੀਂ ਹੁੰਦੀ ਗੀ। ਇੱਥੇ ਗੱਲ ਇਹ ਹੁੰਦੀ ਹੈ ਵੀ ਤੁਹਾਨੂੰ ਦੇਖੋ ਆਪਣੀ ਸਿਹਤ ਨਾਲ ਕਿੰਨਾ ਪਿਆਰ ਆ, ਹੈ ਨਾ। ਤਾਂ ਹੀ ਆਪਾਂ ਸਾਫ਼ ਸੁਥਰੀਆਂ ਚੀਜ਼ਾਂ ਘਰੇ ਬਣਾ ਕੇ ਖਾਂਦੇ ਹਾਂ ਨਾ, ਤਾਂ ਕਰਕੇ। ਅਤੇ ਇੱਕ ਵਾਰ ਤੁਸੀਂ ਜ਼ਰੂਰ ਟਰਾਈ ਕਰਿਓ ਅਤੇ ਮੈਨੂੰ ਦੱਸਿਓ ਕਿ ਜਦੋਂ ਤੁਸੀਂ ਮੇਰੇ ਤਰੀਕੇ ਨਾਲ ਬਣਾਏ ਤਾਂ ਕਿਵੇਂ ਲੱਗਾ। Thank you for watching.